ਗੁੱਡ ਮਾਰਨਿੰਗ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿਹੜੀ ਆ ਤੁਸੀਂ ਵੀਡੀਓ ਦੇ ਵਿੱਚ ਘੋੜੀ ਦੇਖ ਰਹੇ ਹੋ, ਇਹਨੂੰ ਛੇ ਸੱਤ ਦਿਨ ਲੱਗ ਗਏ ਬੰਨ੍ਹ ਖੋਲ੍ਹਣ ਨੂੰ। ਪਿਛਲੇ ਹਫ਼ਤੇ ਦੇ ਵਿੱਚ ਮੈਂ ਤਿੰਨ ਤੋਂ ਚਾਰ ਕੇਸ ਦੇਖੇ ਸੀ, ਉਹਨਾਂ ਸਾਰਿਆਂ ਬਾਰੇ ਡਿਸਕਸ ਕਰੂੰਗਾ। ਇਹਦੇ ਕੋਲੇ ਮੈਂ ਗਿਆ ਸੀਗਾ ਦੂਜੇ ਜਾਂ ਤੀਜੇ ਦਿਨ, ਇਹਨੂੰ ਤਾਂ ਕਰਕੇ ਛੇ ਸੱਤ ਦਿਨ ਲੱਗ ਗਏ ਬੰਨ੍ਹ ਖੋਲ੍ਹਣ ਨੂੰ। ਬੰਨ੍ਹ ਕਿਉਂ ਖੁੱਲ੍ਹਿਆ? ਕਿਉਂਕਿ ਇਹਨਾਂ ਨੇ ਕੁਛ ਵੀ ਇਹਦੇ ਵਿੱਚ ਕੋਈ ਮਸਾਲਾ ਪਾਊਡਰ ਜਾਂ ਇਹੋ ਜਿਹਾ ਕੁਛ ਨਹੀਂ ਸੀ ਦਿੱਤਾ, ਇਸ ਕਰਕੇ ਇਹਦਾ ਬੰਨ੍ਹ ਖੋਲ੍ਹਣ ਦੇ ਵਿੱਚ ਕਾਮਯਾਬੀ ਮਿਲੀ। ਇੱਕ ਵਛੇਰੀ ਸੀਗੀ ਰਾੜਵਾਂ ਪਿੰਡ, ਉਹਦਾ ਦੂਜੇ ਦਿਨ ਹੀ ਖੁੱਲ੍ਹ ਗਿਆ, ਕਿਉਂਕਿ ਉਹ ਅੱਜ ਜਿਵੇਂ ਰਾਤ ਨੂੰ ਢਿੱਲੀ ਹੁੰਦੀ ਹੈ, ਸਵੇਰੇ ਚਲੇ ਗਏ, ਉਹ ਵੀ ਖੁੱਲ੍ਹ ਗਿਆ। ਤੇ ਇੱਕ ਇੱਧਰ ਘਾਬ ਦਾ ਪਿੰਡ ਪੈਂਦਾ, ਉੱਥੇ ਉਹਦਾ ਅੱਜ ਖੁੱਲ੍ਹ ਜੂਗਾ ਸੌ ਪਰਸੈਂਟ। ਤੇ ਇੱਕ ਘੋੜੀ ਦਾ ਨਹੀਂ ਖੁੱਲ੍ਹਿਆ, ਉਹ ਕਾਫੀ ਦੂਰ ਸੀਗੀ ਬਠਿੰਡੇ ਵਾਲੀ ਸਾਈਡ। ਉਹਦਾ ਨਾ ਖੁੱਲ੍ਹਣ ਦਾ ਕਾਰਨ ਇਹ ਸੀਗਾ, ਇੱਕ ਤਾਂ ਉਹ ਇਕੱਲੀ ਤੂੜੀ ਪਾਉਂਦੇ ਸੀ, ਠੀਕ ਆ, ਤੇ ਦੂਸਰੀ ਚੀਜ਼ ਉਹਨਾਂ ਨੇ ਬਹੁਤ ਜ਼ਿਆਦਾ ਡਰਿਪ ਲਾਤੀ ਸੀ, ਉਹਦੇ ਕਰਕੇ ਉਹਦਾ ਬੰਨ੍ਹ ਨਹੀਂ ਖੁੱਲ੍ਹਿਆ ਹੈਗਾ। ਅੱਜ ਮੈਂ ਤੁਹਾਨੂੰ ਸਾਫ਼-ਸਾਫ਼ ਸ਼ਬਦਾਂ 'ਚ ਦੱਸਦਾ ਘੋੜੇ ਦਾ ਬੰਨ੍ਹ ਕਿਹੜਾ ਨਹੀਂ ਖੁੱਲ੍ਹਦਾ। ਇੱਕ ਤਾਂ ਜਿਹੜਾ ਕੱਲੀ ਤੂੜੀ ਪਾ ਕੇ ਬੰਨ੍ਹ ਪੈ ਗਿਆ, ਉਹ ਕਿਸੇ ਹਾਲਤ 'ਚ ਨਹੀਂ ਖੁੱਲੂਗਾ। ਕੱਲੀ ਤੂੜੀ ਪਾ ਕੇ ਪੈ ਗਿਆ ਜਿਹੜਾ, ਬਹੁਤ ਰੇਅਰ ਚਾਂਸ ਨੇ ਉਹ ਬੰਨ੍ਹ ਨੂੰ ਤੁਸੀਂ ਤੋੜ ਸਕੋ, ਕਿਉਂਕਿ ਤੂੜੀ ਕਿਸੇ ਚੀਜ਼ ਨਾਲ ਨਰਮ ਨਹੀਂ ਹੁੰਦੀ। ਇਸ ਕਰਕੇ ਜੇ ਦਾਣਾ ਵੀ ਖਵਾਉਣਾ ਤਾਂ ਹਰੇ ਚਾਰੇ ਜਾਂ ਪੱਠਿਆਂ 'ਚ ਪਾ ਲਿਆ ਕਰੋ। ਦੂਜਾ ਬੰਨ੍ਹ ਜਿਹਦੇ ਵਿੱਚ ਤੁਸੀਂ ਬਹੁਤ ਜ਼ਿਆਦਾ ਓਵਰ ਡਰਿਪ ਲਾਤੀ, ਉਹ ਵੀ ਬੰਨ੍ਹ ਨਹੀਂ ਖੁੱਲ੍ਹਦਾ ਹੈਗਾ, ਠੀਕ ਆ। ਤੀਜਾ ਬੰਨ੍ਹ ਜਿਹਦੇ ਵਿੱਚ ਤੁਸੀਂ ਕੋਈ ਵੀ ਬੰਨ੍ਹ ਖੋਲ੍ਹਣ ਵਾਲਾ ਪਾਊਡਰ, ਚਾਹੇ ਉਹ ਮੈਡੀਕਲ ਤੋਂ ਮਿਲਦਾ, ਚਾਹੇ ਉਹ ਤੁਸੀਂ ਘਰੇ ਦੇਸੀ ਦੇਤਾ, ਉਹ ਵੀ ਬੰਨ੍ਹ ਨਹੀਂ ਖੁੱਲ੍ਹਦਾ ਹੈਗਾ। ਇਹ ਚੀਜ਼ਾਂ ਧਿਆਨ 'ਚ ਰੱਖਿਓ। ਪਾਊਡਰ ਕਿਹੜਾ, ਜਿਵੇਂ ਅਨਲੌਕ ਆਉਂਦਾ, ਇੰਪੈਕਟ ਡਾਊਨ ਆਉਂਦਾ, ਤੇ ਹੋਰ ਬਹੁਤ ਬਹੁਤ ਤਰ੍ਹਾਂ ਦੇ ਪਾਊਡਰ ਆਉਂਦੇ ਆ ਮੈਡੀਕਲ 'ਤੇ ਵੀ, ਡਾਈਜੈਸਟੋ ਬੈਟ ਆਉਂਦਾ, ਉਹ ਡਾਈਜੈਸ਼ਨ ਇੰਪਰੂਵ ਕਰਨ ਵਾਸਤੇ ਨੇ, ਨਾ ਕਿ ਉਹ ਬੰਨ੍ਹ ਖੋਲ੍ਹਣ ਵਾਸਤੇ ਨੇ। ਤੇ ਹਮੇਸ਼ਾ ਇੱਕ ਗੱਲ ਦਿਮਾਗ ਦੇ ਵਿੱਚ ਰੱਖਿਓ, ਦਰਦ ਹਮੇਸ਼ਾ ਬੰਨ੍ਹ ਨਹੀਂ ਹੁੰਦਾ। ਜਿਹੜਾ ਕੋਲਿਕ ਆ ਉਹ ਹਮੇਸ਼ਾ ਬੰਨ੍ਹ ਨਹੀਂ ਹੁੰਦਾ। ਕੋਲਿਕ ਦੇ ਬਹੁਤ ਸਾਰੇ ਕਾਰਨ ਹੋ ਸਕਦੇ ਨੇ। ਜੇ ਤੁਸੀਂ ਕੋਲਿਕ ਨੂੰ ਡਾਇਗਨੋਜ਼ ਕਰਨਾ ਤਾਂ ਬੰਨ੍ਹ ਨੂੰ ਦਿਮਾਗ ਚੋਂ ਕੱਢ ਦਿਓ, ਹਮੇਸ਼ਾ ਬੰਨ੍ਹ ਹੀ ਕੋਲਿਕ ਨਹੀਂ ਹੁੰਦਾ। ਕੋਲਿਕ ਦੇ ਬਹੁਤ ਸਾਰੇ ਕਾਰਨ ਨੇ। ਕਿਡਨੀ ਪੇਨ ਵੀ ਕੋਲਿਕ ਦੇ ਵਿੱਚ ਆ ਜਾਂਦਾ, ਲਿਵਰ ਪੇਨ ਵੀ ਆ ਜਾਂਦਾ, ਗੱਟ ਦੇ ਕੋਈ ਵੀ ਔਰਗਨ, ਗੱਟ ਸਿਸਟਮ ਦੇ ਵਿੱਚ ਕਿਤੇ ਵੀ ਪੇਨ ਆ, ਉਹ ਵੀ ਕੋਲਿਕ ਦਾ ਹੀ ਲੱਛਣ ਸ਼ੋਅ ਕਰਦਾ, ਠੀਕ ਆ। ਉਹ 'ਚ ਸਿੰਪਟਮ ਅਲੱਗ-ਅਲੱਗ ਹੋ ਸਕਦੇ ਆ। ਸੋ ਇਸ ਕਰਕੇ ਕੋਲਿਕ ਨੂੰ ਸਮਝਣ ਦੀ ਲੋੜ ਆ ਤੇ ਇਹਨੂੰ ਧਿਆਨ ਨਾਲ ਹੈਂਡਲ ਕਰਨ ਦੀ ਲੋੜ ਆ। ਜੇ ਤੁਸੀਂ ਇੱਕ ਚੀਜ਼ ਦਿਮਾਗ 'ਚ ਹੋਰ ਰੱਖਿਓ, ਜੇ ਤੁਸੀਂ ਕੋਈ ਵੀ ਸਟੈਪ ਗਲਤ ਲੈ ਲਿਆ ਤਾਂ ਫਿਰ ਕੋਲਿਕ ਦਾ ਮੁੜ ਕੇ ਕੋਈ ਹੱਲ ਨਹੀਂ ਹੈਗਾ। ਜਿੰਨਾ ਚਿਰ ਤੁਸੀਂ ਸਹੀ ਕੋਲਿਕ ਨੂੰ ਟਰੀਟ ਕਰੋਗੇ, ਉਨਾ ਚਿਰ ਕੋਲਿਕ ਦਾ ਹੱਲ ਹੈਗਾ। ਜਦੋਂ ਤੁਸੀਂ ਗਲਤ ਟਰੀਟ ਕਰ ਲਿਆ, ਫਿਰ ਕੋਲਿਕ ਦਾ ਕੋਈ ਹੱਲ ਨਹੀਂ। ਤੇ ਤੀਸਰੀ ਚੀਜ਼, ਜਿਹੜੀਆਂ ਫੀਡਾਂ ਨੇ, ਫੀਡਾਂ ਸਾਰੀਆਂ ਚੰਗੀਆਂ ਨੇ, ਠੀਕ ਹੈ। ਕਿਸੇ ਫੀਡ ਨੂੰ ਕਿਸੇ ਤਰ੍ਹਾਂ ਬਲੇਮ ਕਰਨਾ, ਚਾਹੇ ਉਹ ਕਿਸੇ ਵੀ ਭਰਾ ਦੀ ਆਉਂਦੀ ਆ, ਜਿੰਨੇ ਵੀ ਸੱਜਣ ਫੀਡਾਂ ਬਣਾਉਂਦੇ ਨੇ ਸਾਰੇ ਬਹੁਤ ਘੋੜਾ ਪ੍ਰੇਮੀ ਨੇ ਤੇ ਬਹੁਤ ਸਾਰੇ ਘੋੜਿਆਂ ਨੂੰ ਸਾਰੀਆਂ ਫੀਡਾਂ ਪੈਂਦੀਆਂ ਨੇ। ਫੀਡ ਤਾਂ ਚਾਹੇ ਤੁਸੀਂ ਆਪਦੀ ਘਰ ਦੀ ਵੀ ਪਾ ਲਓ, ਚਾਹੇ ਆਪਦੀ ਘਰ ਦੀ ਤਿਆਰ ਕਰਕੇ ਵੀ ਪਾ ਲਓ। ਮੇਰੇ ਬਹੁਤ ਸਾਰੇ ਫਾਰਮੂਲੇ ਪਾਏ ਹੋਏ ਨੇ, ਜੇ ਕਹੋਗੇ ਤਾਂ ਦੁਬਾਰਾ ਪਾ ਦੂੰਗਾ। ਫੀਡ ਚਾਹੇ ਤੁਸੀਂ ਘਰ ਦੀ ਵੀ ਪਾ ਲਓ, ਬਟ ਜੇ ਉਹਦਾ ਤਰੀਕਾ ਪਾਉਣ ਦਾ ਗਲਤ ਆ ਤਾਂ ਹਰੇਕ ਫੀਡ ਹੀ ਖਰਾਬ ਕਰੂ। ਸਮਝੇ ਗੱਲ? ਤਰੀਕਾ ਪਾਉਣ ਦਾ ਸਹੀ ਹੋਣਾ ਚਾਹੀਦਾ, ਨਹੀਂ ਅਦਰਵਾਈਜ਼ ਕਿਸੇ ਫੀਡ 'ਚ ਨੁਕਸ ਨਹੀਂ ਹੈਗਾ, ਕਿਸੇ ਵੀ ਫੀਡ 'ਚ ਨੁਕਸ ਨਹੀਂ ਹੈਗਾ। ਫੀਡਾਂ ਦਾ ਕੋਈ ਰੋਲ ਨਹੀਂ, ਕਿਡਨੀ ਪੇਨ ਦੇ ਵਿੱਚ ਫੀਡ ਦਾ ਕੋਈ ਰੋਲ ਨਹੀਂ। ਕਿਡਨੀ ਪੇਨ ਜਿਵੇਂ ਹੁਣ ਕਿਡਨੀ ਸਟੋਨ ਬਣਦਾ ਜਿਹੜਾ, ਉਹ ਬਹੁਤ ਜ਼ਿਆਦਾ ਜਿਹੜੇ ਸਪਲੀਮੈਂਟ ਦਿੰਦੇ ਹੋ ਕੈਲਸ਼ੀਅਮ ਰਿਚ ਵਾਲੇ, ਆਪ ਤੁਸੀਂ ਵੀਹ ਦਿਨ ਦੋ ਮਹੀਨੇ ਲਗਾਤਾਰ ਕੈਲਸ਼ੀਅਮ ਦੀ ਗੋਲੀ ਖਾ ਕੇ ਦੇਖ ਲਓ, ਜੇ ਨਾ ਪਿੱਤਾ ਕਢਾਉਣਾ ਪੈ ਗਿਆ। ਠੀਕ ਹੈ ਦੋਸਤੋ, ਇਸ ਕਰਕੇ ਬਲੇਮ ਗੇਮ ਨਾ ਕਰੋ, ਇਹਦਾ ਕੋਈ ਫਾਇਦਾ ਨਹੀਂ। ਤੇ ਬਹੁਤ ਸਾਰੇ ਸੱਜਣ ਨੇ ਜਿਹੜੇ, ਬਹੁਤ ਸਾਰੀਆਂ ਫੀਡਾਂ ਆਉਂਦੀਆਂ ਨੇ, ਸਾਰੀਆਂ ਹੀ ਚੰਗੀਆਂ ਨੇ। ਮੈਂ ਕਿਸੇ ਤੋਂ ਕੋਈ ਪੈਸੇ ਲੈ ਕੇ ਪ੍ਰਮੋਸ਼ਨ ਕਿਸੇ ਦੀ ਨਹੀਂ ਕਰਦਾ ਅੱਜ ਤੱਕ। ਕੋਈ ਬੰਦਾ ਤੁਸੀਂ ਫੜ ਕੇ ਲਿਆ ਦਿਓ ਜਿਹੜਾ ਕਹਿੰਦਾ ਹੋਵੇ ਵੀ ਇਹਨੇ ਸਾਡੇ ਤੋਂ ਦੋ ਰੁਪਈਏ ਲੈ ਕੇ ਵੀ ਸਾਡੀ ਪ੍ਰਮੋਸ਼ਨ ਕੀਤੀ ਹੈ। ਜਿਹੜਾ ਮੈਨੂੰ ਚੰਗਾ ਲੱਗਦਾ ਜਾਂ ਜਿਹੜਾ ਮੇਰਾ ਸੱਜਣ ਮਿੱਤਰ ਆ, ਉਹਦੀ ਵੀਡੀਓ ਮੈਂ ਪਾ ਦਿੰਦਾ ਹੁੰਦਾ, ਜਾਂ ਜਿਹਦਾ ਮੈਨੂੰ ਪ੍ਰੋਡਕਟ ਚੰਗਾ ਲੱਗਦਾ। ਠੀਕ ਹੈ ਦੋਸਤੋ, ਧੰਨਵਾਦ ਸਾਰੇ ਸੱਜਣਾਂ ਦਾ, ਮਿਲਦੇ ਨੈਕਸਟ ਵੀਡੀਓ 'ਚ।